ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਰਜਿੰਦਰ ਸਿੰਘ। ਸਾਡੇ ਪੰਜਾਬ ਦੀਆਂ ਦੋ ਮਹਾਨ ਸ਼ਖਸੀਅਤਾਂ ਸਾਡੇ ਨਾਲ ਨੇ। ਇੱਕ ਨਾਲ ਮਿਲੋ ਜੀ, sukhwant ਘਾਣ ਜੀ।
ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਹੈ? ਠੀਕ ਹੋ ਜੀ?
ਠੀਕ ਹੈ ਜੀ, ਠੀਕ ਹੈ। ਹੋਰ ਤੁਸੀਂ ਸੁਣਾਓ, ਠੀਕ ਠਾਕ, ਸਿਹਤਾਂ ਠੀਕ ਹੈ?
ਬਹੁਤ ਵਧੀਆ, ਬਹੁਤ ਵਧੀਆ। ਜਿਹੜਾ ਪੰਜਾਬ ਹੈ ਜਿਹੜਾ ਹੈ, ਅਸੀਂ ਪੰਜਾਬ ਨੂੰ ਜਿਹੜਾ ਹੈ ਨਵੀਂ ਲੀਹੇ ਜਿਹੜਾ ਲਾਉਣ ਜਾ ਰਹੇ ਹਾਂ। ਪਰ ਮੈਂ ਇੱਕ ਗੱਲ ਤੋਂ ਹੈਰਾਨ ਹਾਂ, ਮੈਂ ਪੰਜਾਬ ਦਾ ਐਡਾ ਮੋਤਬਾਰ ਹੋਣ ਤੋਂ ਬਾਅਦ ਵੀ ਪੂਰੇ ਟਾਈਮ ਤੇ ਹਾਂ। ਦੂਸਰਾ ਤੁਹਾਡਾ ਕਿੱਥੇ ਹੈ ਮੋਤਬਾਰ?
ਜੀ, ਦੂਸਰੇ ਵੀ ਆਂਦੇ ਹੋਣੇ ਜੀ, sonu sitto ਵਾਲੇ ਜੀ।
ਹਾਂਜੀ ਨਾ, ਆਉਣ ਡਿਆ, ਆਉਣ ਡਿਆ ਮੈਂ ਵੀ। ਹਾਂਜੀ ਨਾ, ਤੁਹਾਡੇ ਕਰਕੇ ਤੇ ਇਹਨੂੰ ਆਪੇ ਹੀ ਫੜ ਕੇ ਰੱਖੋ ਤੁਸੀਂ ਆਪਣੇ ਇਹਨੇ ਕੋਲ ਵੀ ਤੇ।
ਹਾਂਜੀ ਹਾਂਜੀ, sonu sitto ਜੀ, ਬੈਠੋ ਬੈਠੋ ਤੁਸੀਂ।
ਹਾਂਜੀ ਹਾਂਜੀ, ਠੀਕ ਠੀਕ ਹੈ, ਠੀਕ ਹੈ, ਬਹਿਣ ਡਿਆ ਵਾਂ ਮੈਂ ਵੀ।
ਹੋਰ ਠੀਕ ਠਾਕ ਜੀ?
ਨਾ ਨਾ, ਸਟੈਂਡ ਨਹੀਂ ਨਾ ਹੈਗਾ ਇਹਦਾ ਵੀ, ਤੇ ਜਿੱਦਾਂ ਆਪਣੀਆਂ ਤੇ ਸਰਕਾਰਾਂ ਦਾ ਵੀ ਨਹੀਂ ਸਟੈਂਡ, ਤੇ ਨਾ ਮੇਰੇ ਵੀ ਤੇ ਨਾ ਸਾਈਕਲ ਦਾ ਨਹੀਂ ਸਟੈਂਡ।
ਸੋ ਜਿਵੇਂ ਕਿ ਸੋਨੂ ਜੀ, ਤੁਹਾਨੂੰ ਪਤਾ sukhwant ਘਾਣ ਜੀ ਜਿਹੜੇ ਕਹਿ ਰਹੇ ਨੇ, ਇਹ ਕਹਿੰਦੇ ਕਿ ਨਾ ਮੈਂ ਪੰਚੂਅਲ ਆ ਟਾਈਮ ਦਾ ਤੇ ਤੁਸੀਂ ਨਹੀਂ ਹੈਗੇ।
ਮੈਂ ਜਿਹੜਾ ਇੱਕ ਗੱਲ ਕਹਿਣਾ ਚਾਹੁੰਦਾ ਸਾਰੇ ਪੰਜਾਬ ਨੂੰ, ਜਿਹੜਾ ਬੰਦਾ ਟਾਈਮ ਦਾ ਹੀ ਪਾਬੰਦ ਨਹੀਂ ਹੈ, ਉਹ ਇਹਨਾਂ ਨੇ ਕੀ ਕਰਨਾ ਹੈ ਯਾਰ? ਉਹ ਇਹ ਰੀਲਾਂ ਵਾਲੇ ਬੰਦੇ ਆ ਯਾਰ, ਸਾਡੇ ਨਾਲ ਤੁਸੀਂ ਕੰਪੈਰੀਜ਼ਨ ਕਰੋਗੇ? ਉਹ ਤੁਹਾਡਾ ਸਟੈਂਡ ਕਿੱਥੋਂ ਹੋਣਾ ਜਦੋਂ ਤੁਸੀਂ ਟਾਈਮ ਦੇ ਪੰਚੁਅਲ ਨਹੀਂ ਹੈਗੇ?
ਸਰ ਨਾ ਗੱਲ ਨਾ ਉਹ ਨਹੀਂ ਹੈ ਨਾ, ਗੱਲ ਹੁਣ ਅਸੀਂ ਨਾ ਕਰਨੀ ਆ ਆਪਣੇ ਨਾ ਪੰਜਾਬ ਦੀ ਵੀ ਤੇ ਨਾ ਪੰਜਾਬ ਦੇ ਵਿੱਚੋਂ ਤੇ ਨਸ਼ਾ ਜਿਹਾ ਵੀ ਤੇ ਨਾ ਖਤਮ ਨਾ ਕਰੋ ਨਾ, ਤਾਈਓ ਤੇ ਨਾ ਮੈਂ ਵੀ ਨਾ ਗੀਤ ਨਾ ਗਾਉਂਦਾ ਵਾਂ। ਹੁਣ ਤੂੰ ਲਾਰੇ ਹੈ ਲਾਉਂਦੀ ਹੀ ਰਹੀ ਹਨੀ, ਮੈਂ ਹਨੀ ਹਿਨ ਚਿੱਟਾ ਲਾਉਂਦਾ
ਯਾਰ ਤੁਸੀਂ ਮਾਈਕ ਖੋਵੋ, ਮੈਂ ਪਹਿਲਾਂ ਹੱਦ ਹੋ ਗਈ ਯਾਰ।
ਆ ਲੋ
ਨਸ਼ਾ ਅਸੀਂ ਖਤਮ ਕਰਨ ਲਈ ਪੂਰਾ ਜੱਦੋ-ਜਹਿਦ ਲਾ ਰਹੇ ਹਾਂ, ਹੋਰ ਅਸੀਂ ਕੀ ਕਰੀਏ ਯਾਰ? ਮੇਰੇ ਸਾਰੇ ਐਮਐਲਏ, ਸਾਰੇ ਹੀ ਜਿਹੜੇ ਆ ਮੇਰੇ ਐਮਪੀ ਲੱਗੇ ਹੋਏ ਆ, ਉਹ ਤੁਸੀਂ ਕਰੋਗੇ ਯਾਰ ਸਾਨੂੰ ਇਹ ਸਲਾਹ?
ਸਰ ਨਾ ਨਾ ਲੋ ਪੰਗੇ, ਨਾ ਲੋ ਨਾ, ਕਹਿਣ ਡਿਆ ਵਾਂ ਤੁਹਾਨੂੰ ਵੀ ਤੇ ਇੱਥੇ ਜੇ ਨਾ ਬੁਲਾਇਆ ਆ ਮੈਨੂੰ ਵੀ ਤੇ ਆ ਤਾਂ ਹੀ ਤੇ ਮੈਂ ਆਇਆ ਆ ਵੀ ਜਿੱਥੇ ਤੇ ਨਾ ਟਿਕਾਣੇ ਰੱਖਣੇ ਹੁੰਦੇ ਨਾ, ਉੱਥੇ ਤੇ ਸੈਟਿੰਗ ਜੀ ਤੇ ਫਿਰ ਨਾ ਕਰਨੀ ਪੈਂਦੀ ਪੂਰੀ ਨਾ ਸਾਰੇ।
ਨਹੀਂ sukhwant ਘਾਣ ਜੀ, ਜਿਵੇਂ ਕਿ ਤੁਹਾਨੂੰ ਪਤਾ ਸੋਨੂ ਜੀ ਨੇ ਵੀ ਬੜਾ ਘੈਂਟ ਮੁੱਦਾ ਚੱਕਿਆ ਹੈ ਕਿ ਜੇ ਤੁਸੀਂ ਪੰਜਾਬ ਦੇ ਲਈ ਕੀ ਕੀ ਕਰ ਰਹੇ ਹੋ?
ਦੇਖੋ, ਮੈਂ ਜਿਹੜਾ ਪੰਜਾਬ ਦੇ ਲਈ ਬਹੁਤ ਸਾਰੇ ਜਿਹੜੇ ਅਸੀਂ ਪਲਾਨ ਲੈ ਕੇ ਆ ਰਹੇ ਹਾਂ। ਉਹ ਯਾਰ ਹੋਇਆ ਹੀ ਕਿੰਨਾ ਸਾਨੂੰ, ਉਹ 3 ਸਾਲ ਹੋਏ ਆ। ਉਹ ਬਾਈ ਮੈਨੂੰ ਖੜ ਤਾਂ ਲੈਣ ਦਿਓ ਪੰਜਾਬ 'ਚ। ਮੈਂ ਪੰਜਾਬ ਦਾ ਪੁੱਤ ਹੈ, ਪੰਜਾਬ ਦੇ ਸਕੂਲਾਂ 'ਚ ਪੜ੍ਹਿਆ। ਉਹ ਯਾਰ ਇਹ ਜਿਹੜੇ ਬੱਚੇ ਆ, ਇਹ ਸਾਨੂੰ ਸਲਾਹਾਂ ਦੇਣਗੇ? ਉਹ ਅਸੀਂ ਆਉਣ ਵਾਲੇ ਸਮੇਂ 'ਚ ਐਜੂਕੇਸ਼ਨ, ਹੈਲਥ ਜਿਹੜੀ ਹੈ ਸਾਰੇ ਪੰਜਾਬ ਦੀ ਸਹੀ ਕਰ ਦੇਣੀ ਹੈ। ਉਹ ਇਹ ਤਾਂ ਰੀਲਾਂ ਵਾਲੇ ਆ, ਉਹ ਰੀਲਾਂ ਵਾਲੇ ਸਾਡੇ ਨਾਲ ਯਾਰ ਤੁਸੀਂ ਕਰੀ ਜੰਨੇ ਹੋ। ਉਹ ਯਾਰ ਤੁਸੀਂ ਇਹਦੇ ਤੋਂ ਪੁੱਛ ਕੇ ਵੇਖ ਲਓ ਕੀ ਚਾਹੁੰਦਾ ਹੈ ਪੰਜਾਬ ਦੇ ਲਈ।
ਅੱਜ ਜੋ ਜੀ sukhwant ਘਾਣ ਜੀ ਤੁਹਾਨੂੰ ਕਹਿ ਰਹੇ ਨੇ, ਤੁਸੀਂ ਇਹਦੇ ਨਾਲ ਸਹਿਮਤ ਹੋ?
ਆਪਾਂ ਤੇ ਬਾਬੇ ਨੇ ਕਰਾਂਗੇ ਸਾਰਾ ਕੁਛ ਨਾ, ਪਹਿਲਾਂ ਤੇ ਨੇ ਲੈਟਰਿੰਗ ਬਾਥਰੂਮ ਤੇ ਬਣਾ ਲਈਏ ਆਪਣੇ ਵੀ ਤੇ ਨਾ ਘਰ ਤੇ।
ਤੇ ਘਰਦਿਆਂ ਨੂੰ ਵੀ ਤੇ ਲੱਗੇ ਵੀ ਹੁਣ ਮੁੰਡਾ ਕਮਾਉਣ ਜੋਗਾ ਨਾ ਸਾ ਨਾ ਸਾ, ਤੇ ਕਹਿਣ ਡਿਆ ਵਾਂ ਤੈਨੂੰ ਵੀ ਤੇ।
ਦੇਖੋ ਜੀ, ਮੈਂ ਇੱਕ ਗੱਲ ਕੱਟਣੀ ਚਾਹੂੰਗਾ ਸੋਨੂ ਜੀ ਦੀ। ਦੇਖੋ, ਲੈਟਰਿੰਗ ਬਾਥਰੂਮ ਦੀ ਗੱਲ ਹੋਈ। ਉਹ ਯਾਰ, ਸਵੱਛ ਭਾਰਤ ਅਭਿਆਨ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਅਸੀਂ ਲੈਟਰਿੰਗ ਬਾਥਰੂਮ ਬਣਾਤੇ। ਹੋਰ ਯਾਰ, ਅਸੀਂ ਆਪ ਕਰਕੇ ਆਈਏ ਲੋਕਾਂ ਦੇ ਘਰੇ?
ਆਪਣੇ ਨਾ, ਮੈਂ ਇਹੋ ਹੀ ਨਾ ਕਹਿਣ ਡਿਆ ਵਾਂ ਵੀ ਤੁਸੀਂ ਨੇ ਗ੍ਰਾਂਟਾਂ ਦੀਆਂ ਵੀ ਤੇ ਦੇ ਸਕਦੇ ਹੋ, ਨੇ ਗਰੀਬਾਂ ਦੀਆਂ ਨੇ ਪੈਨਸ਼ਨਾਂ ਵੀ ਲਵਾ ਸਕਦੇ ਹੋ।
ਯਾਰ, ਕਮਾਲ ਹੋ ਗਈ ਤੁਹਾਡੀ ਯਾਰ।
ਆਪਣੇ ਕੋਲ ਵੀ ਤੇ ਨੇ ਕਈ ਮੈਡਮਾਂ ਆਉਂਦੀਆਂ ਨੇ ਚੰਡੀਗੜ੍ਹ ਤੋਂ ਤੇ ਆਪਣੀ ਇੰਟਰਵਿਊ ਲੈਣ, ਤੇ ਪੈਸਾ ਧੇਲਾ ਜਿਹਾ ਵੀ ਨਹੀਂ ਕੋਈ ਦੇ ਕੇ ਜਾਂਦੇ। ਤੇ ਉਹਨਾਂ ਨੂੰ ਵੀ ਤੇ ਕਹਿਣ ਡਿਆ ਵਾਂ ਵੀ ਖਰਚਾ ਵਰਚਾ ਜਿਹਾ ਵੀ ਤੇ ਦੇ ਕੇ ਜਾਇਆ ਕਰੋ ਵੀ ਤੇ ਸਿੱਧਾ।
ਦੇਖੋ ਜੀ।
ਜੀ।
ਇਹਨਾਂ ਨੇ ਪੈਨਸ਼ਨਾਂ ਦੀ ਗੱਲ ਕੀਤੀ ਹੈ। ਮੈਂ ਪੰਜਾਬ ਦੇ ਵਿੱਚ ਜਿਹੜਾ ਹੈ ਵਧੀਆ ਪੈਨਸ਼ਨਾਂ ਲੈ ਕੇ ਆ ਰਿਹਾ। ਉਹ ਯਾਰ, ਮੈਂ ਕੀ ਕਰਦਾ ਪੰਜਾਬ ਦੇ ਲਈ? ਉਹ ਯਾਰ, 3 ਤਾਂ ਸਾਲ ਹੋਏ ਆ। ਮੈਂ ਕਹਿੰਦਾ ਮੈਨੂੰ ਅਗਲੀ ਵਾਰੀ ਫੇਰ ਬਣਾਓ, ਮੈਂ ਪੰਜਾਬ ਦੇ ਵਿੱਚ ਇੰਨਾ ਸੁਧਾਰ ਲਿਆ ਦੂੰ। ਇਹ ਜਿਹੜੇ sonu sitto ਵਰਗੇ ਜਿਹੜੇ ਆ, ਉਹ ਮੈਂ ਤੁਹਾਨੂੰ ਖੜਾ ਕਰਨ ਦੀ ਸੋਚਣ ਡਿਆ।
ਨਾ ਬਾਬੇ, ਆਪਾਂ ਤੇ ਨੀ ਪੈਣਾ ਨਹੀਂ ਆ ਇਹੋ ਜਿਹੇ ਨੇ ਕੰਮਾਂ 'ਚ। ਆਪਾਂ ਤੇ ਨੇ ਬਾਬੇ ਬਾਹਰ ਜਾ ਕੇ ਨੇ ਵਿਆਹ ਕਰਾਵਾਂਗੇ ਵੀ ਤੇ ਨੇ ਗੋਰੀ ਨੇ ਮੈਡਮ ਦੇ ਨਾਲ। ਆਪਣੇ ਨੇ ਪਿੰਡ ਦੇ ਵਿੱਚ ਨੇ ਪੂਰੀ ਤੇ ਚੜ੍ਹਾਈ ਕਰਾਉਣੀ ਆ ਆਪਾਂ ਵੀ ਤੇ। ਨਾ ਬਣਾ ਵੀਡੀਓ, ਨਾ ਕਹਿਣ ਡਿਆ ਵਾਂ ਤੈਨੂੰ ਵੀ ਤੇ।
ਓ ਯਾਰ, ਆ ਸੋਨੂ ਨੂੰ ਸੰਭਾਲ ਕੇ ਰੱਖ, ਮੈਂ ਵੀ ਕਾਮੇਡੀਅਨ ਰਿਹਾ ਆਪਣੇ ਸਮੇਂ 'ਚ ਯਾਰ।
ਕਰੋ ਨਾ।
ਹੱਦ ਹੋ ਗਈ ਯਾਰ ਤੇਰੇ ਵਾਲੀ ਕਾਕਾ।
ਕਮੇਡੀਆਂ ਤੇ ਆਪਾਂ ਵੀ ਤੇ ਨਾ ਕਈ ਕਰਦੇ ਆ, ਠੀਕ ਆ ਨਾ?
ਯਾਰ, ਕਮਾਲ ਹੋ ਗਈ ਰਜਿੰਦਰ ਜੀ ਯਾਰ।
ਬੇਇੱਜ਼ਤੀ ਤੇ ਬੜੀ ਹੋਈ ਆ ਹੁਣ।
ਦੇਖੋ, ਮੇਰੀ ਅਗਲੀ ਅਪਾਇੰਟਮੈਂਟ ਜਲਦੀ ਹੈ, ਮੈਂ ਸਾਰਿਆਂ ਤੋਂ ਮਾਫੀ ਮੰਗਦਾ, ਮੈਂ ਜਲਦੀ ਜਾ ਰਿਹਾ। ਉਹ ਤੁਸੀਂ ਇਹਨੂੰ sonu sitto ਵਾਲੇ ਨਾਲ ਕਰੋ ਜਿਹੜੀ।
ਚਲੋ ਜੀ, ਅਸੀਂ ਦੋਨਾਂ ਸੈਲੀਬ੍ਰਿਟੀਆਂ ਨਾਲ ਗੱਲ ਕੀਤੀ ਤੇ ਸਾਨੂੰ ਬਹੁਤ ਵਧੀਆ ਲੱਗਾ। ਤੁਸੀਂ ਆਪਣੇ ਵਿਊ ਦੇ ਕੇ ਦੱਸਣਾ ਤੁਹਾਨੂੰ ਕੌਣ ਪਸੰਦ ਆਇਆ।
ਬਹੁਤ ਵਧੀਆ, ਬਹੁਤ ਸੋਹਣਾ ਕੰਮ ਆ।
ਚੰਗਾ ਜੀ, ਚੰਗਾ।